ਦੋਸਤੋ, ਅੱਜ ਤੁਹਾਨੂੰ ਮੈਂ ਇੱਕ ਐਸੀ ਚਮਤਕਾਰੀ ਸ਼ਕਤੀ ਵਾਲੀ ਉਸ ਜਗ੍ਹਾ ਦੇ ਦਰਸ਼ਨ ਕਰਵਾਉਣ ਜਾ ਰਿਹਾ ਜੋ ਕਿ ਪੰਜਾਬ ਦੇ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਆਉਣ ਦੇ ਨਾਲ ਅਨੇਕਾਂ ਸਰੀਰ ਦੇ ਜਿਹੜੇ ਰੋਗ ਨੇ, ਬਿਮਾਰੀਆਂ ਨੇ, ਉਹ ਦੂਰ ਹੁੰਦੀਆਂ ਨੇਗੀਆਂ। ਪਹਿਲਾਂ ਵੀ ਮੈਂ ਵੀਡੀਓ ਇਹ ਪਾਈ ਸੀਗੀ, ਐਡਰੈਸ ਦੀ ਥੋੜੀ ਜਿਹੀ ਕਨਫਿਊਜ਼ਨ ਰਹਿ ਗਈ ਸੀ ਕਈ ਭਰਾਵਾਂ ਦੇ ਵੀ ਕਿੱਥੇ ਹੈਗਾ ਇਹ। ਸਾਰਾ ਐਡਰੈਸ ਸਮਝਾਵਾਂਗੇ, ਪੈਨ ਕਾਪੀ ਚੱਕ ਲਓ, ਨੋਟ ਕਰ ਲਓ। ਇੱਥੇ ਤੁਸੀਂ ਦੇਖੋ, ਜਿਨ੍ਹਾਂ ਦਾ ਕੋਈ ਕਮਰ ਦਰਦ ਆ, ਜਿਨ੍ਹਾਂ ਦੇ ਕਮਰ ਦੇ ਵਿੱਚ ਢੂਹੀ ਦੇ ਉੱਪਰ ਇਹ ਬੈਲਟਾਂ ਵਗੈਰਾ ਲੱਗੀਆਂ ਵੀਆਂ ਨੇ, ਇਹ ਬੈਲਟਾਂ ਇੱਥੇ ਦੋਸਤੋ ਟਰੱਕਾਂ ਦੇ ਟਰੱਕ ਲਹੇ ਨੇਗੇ। ਇੰਨਾ ਜ਼ਿਆਦਾ ਇੱਥੇ ਸਿਰਫ ਪੰਜ ਐਤਵਾਰ ਆਉਣ ਦੇ ਨਾਲ ਤੁਹਾਡੇ ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਜਾਂ ਕੋਈ ਰੋਗ ਲੱਗਿਆ ਹੋਇਆ, ਇੱਥੇ ਆ ਕੇ ਛੁਟਕਾਰਾ ਪੈਂਦਾਗਾ ਵਿਦ ਪ੍ਰੂਫ ਰਿਜ਼ਲਟ। ਇਸ ਜਗ੍ਹਾ ਦੇ ਬਾਰੇ ਕਿਤੋਂ ਵੀ ਪਤਾ ਕਰ ਲਿਓ, ਸਰਚ ਕਰ ਲਿਓ, ਤੁਹਾਨੂੰ ਪਤਾ ਲੱਗ ਜਾਵੇਗਾ। ਆ ਐਨਕਾਂ ਉਹੀ ਨਹੀਂ ਲਿਆ ਕੇ ਕਿਤੋਂ ਟੰਗੀਆਂ, ਕਿਸੇ ਦੀ ਵੀ ਕਿਸੇ ਵੀ ਨੰਬਰ ਲੱਗਿਆ ਹੋਇਆ ਹੋਵੇ। ਇੱਥੇ ਐਤਵਾਰ ਆਓ, ਬਾਬਾ ਜੀ ਤੋਂ ਝਾੜਾ ਕਰਵਾਓ, ਆ ਐਨਕਾਂ ਤੋਂ ਛੁਟਕਾਰਾ ਪਾ ਕੇ ਜਾਓ, ਤੁਹਾਡੀ ਨਿਗਾਹ ਦੁਬਾਰਾ ਫੁੱਲ ਵਰਗੀ ਉਦਾਂ ਦੀ ਉਦਾਂ ਹੀ ਬਣ ਜਾਵੇਗੀ। ਇੱਕ ਸੌ ਇੱਕ ਪਰਸੈਂਟ ਜੈਨੂਇਨ, ਕਿਤੋਂ ਵੀ ਪਤਾ ਕਰ ਸਕਦੇ ਹੋ, ਪੂਰੇ ਜ਼ਿਲ੍ਹੇ ਚੋਂ ਪਤਾ ਕਰ ਲਿਓ ਵੀ ਹਾਂ ਇੱਥੇ ਸੁੱਖਣਾ ਪੂਰੀ ਹੁੰਦੀ ਆ ਜਾਂ ਨਹੀਂ ਹੁੰਦੀ। ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਤਾ ਜਾਂਦਾ, ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਤਾਗਾ ਤਬੀਤ ਜਾਂ ਜਲ ਵਗੈਰਾ ਨਹੀਂ ਕਰਕੇ ਦਿੱਤਾ ਜਾਂਦਾ, ਸਿਰਫ ਇੱਕ ਝਾੜਾ ਲੱਗਦਾਗਾ। ਜੋ ਝਾੜਾ ਬਾਬਾ ਜੀ ਇੱਥੇ ਬਲਕਾਰ ਸਿੰਘ, ਜਿਨ੍ਹਾਂ ਦੀ ਪ੍ਰੋਪਰ ਇੱਥੇ ਡਿਊਟੀ ਲੱਗੀ ਵੀ ਆ, ਪੂਰਨ ਤੌਰ ਤੇ ਸੇਵਾਦਾਰ ਨੇਗੇ। ਐਤਵਾਰ ਨੂੰ ਸ਼ਾਮ ਨੂੰ ਝਾੜਾ ਲੱਗਦਾਗਾ, ਜਦੋਂ ਆਰਤੀ ਹੋ ਜਾਂਦੀ ਆ, ਆਰਤੀ ਤੋਂ ਬਾਅਦ ਝਾੜਾ ਲੱਗਦਾ, ਤੁਹਾਨੂੰ ਸਾਰਾ ਆਪਾਂ ਵੀਡੀਓ 'ਚ ਦਿਖਾਵਾਂਗੇ। ਚਲਦੀ ਚਲਦੀ ਹੁਣ ਵੀਡੀਓ ਨੂੰ ਜਿੰਨਾ ਹੋ ਸਕਦਾ ਦੋਸਤੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਚੈਨਲ ਬੀਬੀ ਉੱਨੀ ਬਲੈਕ ਡੀ ਨੂੰ ਨਹੀਂ ਹਜੇ ਤੱਕ YouTube ਤੇ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਓ, Facebook ਤੇ ਦੇਖਦੇ ਹੋ ਤਾਂ ਵੀ ਕਰ ਲਓ ਫੋਲੋ, Instagram ਤੇ ਹੋ ਫਿਰ ਵੀ ਫੋਲੋ ਕਰੋ, ਕਿਉਂਕਿ ਹਰ ਇੱਕ ਅਪਡੇਟ ਆਪਾਂ ਪੂਰੇ ਵਰਲਡ ਦੀ ਤੁਹਾਨੂੰ ਦਿਖਾਉਂਦੇ ਰਹਿੰਦੇ ਹੈਗੇ। ਹੁਣ ਇਸ ਟਾਈਮ ਆਪਾਂ ਕਿਸ ਜਗ੍ਹਾ ਤੇ ਹੈਗੇ? ਇਸ ਟਾਈਮ ਆਪਾਂ ਪਟਿਆਲਾ ਜ਼ਿਲ੍ਹੇ ਦਾ ਪਿੰਡ ਹੈਗਾ ਦੋਸਤੋ ਇਹ ਕਰਹਾਲੀ ਸਾਹਿਬ। ਪਟਿਆਲਾ ਜ਼ਿਲ੍ਹੇ ਦੇ ਵਿੱਚ ਕਰਹਾਲੀ ਸਾਹਿਬ ਪਿੰਡ ਪੈਂਦਾਗਾ, ਜਿੱਥੋਂ ਦਾ ਪਤਾ ਐਡਰੈਸ ਸਾਰਾ ਤੁਸੀਂ ਹੁਣ ਨੋਟ ਕਰ ਲਓ। ਜੇਕਰ ਤੁਸੀਂ ਬੱਸਾਂ ਤੇ ਆ ਰਹੇ ਹੋਗੇ ਤਾਂ ਪਟਿਆਲੇ ਦਾ ਜਿਹੜਾ ਨਵਾਂ ਬੱਸ ਸਟੈਂਡ ਆ, ਉਸ ਬੱਸ ਸਟੈਂਡ ਦੇ ਵਿੱਚ ਤੋਂ ਅਠੱਤੀ ਨੰਬਰ ਕਾਊਂਟਰ, ਅਠੱਤੀ ਅਠੱਤੀ ਨੰਬਰ ਕਾਊਂਟਰ ਤੋਂ ਤੁਹਾਨੂੰ ਬੱਸ ਮਿਲੇਗੀ ਤੇ ਅਠਾਰਾਂ ਕਿਲੋਮੀਟਰ ਪਟਿਆਲੇ ਤੋਂ ਕਰਹਾਲੀ ਸਾਹਿਬ ਦਾ ਜਿਹੜਾ ਰਸਤਾ ਉਹ ਅਠਾਰਾਂ ਕਿਲੋਮੀਟਰ ਦਾ ਗਾ। ਜੇਕਰ ਤੁਸੀਂ ਆ ਰਹੇ ਹੋਗੇ ਸਮਾਣੇ ਵਾਲੀ ਸਾਈਡ ਤੋਂ, ਸਮਾਣਾ ਸ਼ਹਿਰ ਕੰਨਿਓ ਆ ਰਹੇ ਹੋ ਤਾਂ ਸਮਾਣੇ ਤੋਂ ਹੈਗਾ ਪੰਦਰਾਂ ਕਿਲੋਮੀਟਰ, ਤਾਂ ਬੱਸਾਂ ਉੱਥੋਂ ਵੀ ਤੁਹਾਨੂੰ ਕਰਹਾਲੀ ਸਾਹਿਬ ਵਾਲੀਆਂ ਆਉਣ ਜਾਣ ਦੇ ਲਈ ਮਿਲਣਗੀਆਂ। ਆਉਣਾ ਕਦੋਂ ਆ? ਜਿਹੜੀਆਂ ਦੂਰ ਦਰਾਡੇ ਦੀਆਂ ਸੰਗਤਾਂ ਨੇ ਉਹ ਸ਼ਨੀਵਾਰ ਆਵੋ, ਐਤਵਾਰ ਦੀ ਰਾਤ ਦੀ ਚੌਂਕੀ ਭਰਨੀ ਪਵੇਗੀ, ਆਰਤੀ ਤੋਂ ਬਾਅਦ ਝਾੜਾ ਲੱਗੇਗਾ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਇੱਥੇ ਰੋਗ ਆ ਜਿਹੜੇ ਉਹ ਦੂਰ ਹੁੰਦੇ ਨੇਗੇ। ਵੱਡੀ ਸਭ ਤੋਂ ਬਿਮਾਰੀ ਹੈ ਜਿਹੜੀ ਦੋਸਤੋ ਕੈਂਸਰ ਦੀ, ਕੈਂਸਰ, ਗਠੀਆ, ਕਮਰ ਦਰਦ, ਜੋੜਾਂ ਦੇ ਦਰਦ, ਨਿਗਾਹ ਕਮਜ਼ੋਰ ਹੋਵੇ, ਸ਼ੂਗਰ ਦੀ ਪ੍ਰੋਬਲਮ ਹੋਵੇ, ਹੋਰ ਵੀ ਜੋ ਵੀ ਕੋਈ ਤੁਹਾਡੀ ਕੋਈ ਸਰੀਰ ਨੂੰ ਬਿਮਾਰੀ ਲੱਗੀ ਆ ਵੀ ਜਿਹਦਾ ਤੁਸੀਂ ਐਂ ਕਹਿੰਦੇ ਹੋ ਵੀ ਇੱਥੇ ਕਿਸੇ ਡਾਕਟਰ ਤੋਂ ਦਵਾਈਆਂ ਦੇ ਨਾਲ ਨਹੀਂ ਇਲਾਜ ਹੋਇਆ, ਤਾਂ ਇੱਥੇ ਇੱਕ ਵਾਰ ਦੋਸਤੋ ਆ ਕੇ ਨਤਮਸਤਕ ਹੋਵੋ, ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਓ। ਇਸ ਜਗ੍ਹਾ ਦੇ ਉੱਪਰ ਤਾਂ ਮੁਰਦੇ ਵੀ ਜਿਉਂਦਾ ਹੋਏ ਨੇ, ਜਿਨ੍ਹਾਂ ਨੂੰ ਐਂ ਕਹਿੰਦੇ ਸੀਗੇ ਡਾਕਟਰਾਂ ਦੇ ਵੱਲੋਂ ਜਵਾਬ ਮਿਲਿਆ ਹੋਇਆ ਸੀ ਵੀ ਹੁਣ ਇਹਦੀ ਡੈਥ ਹੋ ਚੁੱਕੀ ਹੈਗੀ, ਲੈ ਜਾਓ।
ਉਹ ਵੀ ਇੱਥੇ ਆ ਕੇ ਜਗ੍ਹਾ ਤੇ ਇਸ ਜਗ੍ਹਾ ਤੇ ਸੁਣਨ ਚ ਆਇਆ ਵੀ ਉਹ ਵੀ ਜਿੰਦਾ ਹੋਏ ਨੇਗੇ। ਇੰਨੀ ਸ਼ਕਤੀ ਵਾਲੀ, ਇੰਨੀ ਕਰਮਾਂ ਵਾਲੀ, ਇੰਨੀ ਭਾਗਾਂ ਵਾਲੀ ਜਗ੍ਹਾ ਗੀ ਇਹ। ਪਰ ਆਉਣਾ ਦੋਸਤੋ ਤੁਸੀਂ ਐਤਵਾਰ, ਐਤਵਾਰ ਪੰਜ ਐਤਵਾਰ ਚੌਂਕੀਆਂ ਭਰਨੀਆਂ ਨੇ। ਸ਼ਾਮ ਨੂੰ ਜਦੋਂ ਆਰਤੀ ਕਰਦੇ ਨੇਗੇ ਬਾਬਾ ਬਲਕਾਰ ਸਿੰਘ ਜੀ, ਉਦੋਂ ਬਾਅਦ ਝਾੜੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇੱਥੇ ਮੁੱਖ ਸੇਵਾਦਾਰ ਬਾਬਾ ਬਲਕਾਰ ਸਿੰਘ, ਬਾਈ ਬੰਟੀ, ਇਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇਗੇ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਹੈਗੇ। ਮੋਬਾਈਲ ਤੇ ਤੁਸੀਂ ਕਾਲ ਕਰਕੇ ਸੰਪਰਕ ਕਰਕੇ ਵੀ ਆ ਸਕਦੇ ਹੋਗੇ। ਕਾਲ ਤੁਸੀਂ ਸਿਰਫ ਐਤਵਾਰ ਤੇ ਸ਼ਨੀਵਾਰ ਕਰਨੀ ਆ, ਹੋਰ ਕਿਸੇ ਦਿਨ ਕਾਲ ਨਾ ਕਰਿਆ ਕਰੋ। ਰਾਤ ਨੂੰ ਦਸ ਵਜੇ ਤੋਂ ਬਾਅਦ ਤਾਂ ਬਿਲਕੁਲ ਨਾ ਕਾਲ ਕਰਿਆ ਕਰੋ। ਤੁਹਾਨੂੰ ਪਤਾ ਰੈਸਟ ਵੀ ਕਰਨੀ ਹੁੰਦੀ ਹੈਗੀ, ਸੋਣਾ ਵੀ ਹੁੰਦਾ ਹੈਗਾ। ਆ ਜਿੰਨੀ ਲਾਈਨ ਲੱਗੀ ਦੇਖਦੇ ਹੋ, ਇਹ ਸਾਰੇ ਮਰੀਜ਼ ਬਿਮਾਰੀ ਵਾਲੇ ਨੇਗੇ। ਕਿਸੇ ਨੂੰ ਕੈਂਸਰ ਦੀ ਬਿਮਾਰੀ ਆ, ਕਿਸੇ ਨੂੰ ਗਠੀਆ ਹੈਗਾ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਸੇ ਦੇ ਜੋੜਾਂ ਦਾ ਤਾਂ ਜੋੜਾਂ ਦੇ ਦਰਦ ਦੀ ਪ੍ਰੋਬਲਮ ਆ ਗਈ। ਮੈਂ ਕਹਿਣਾ ਜੋ ਬਿਮਾਰੀਆਂ ਨੇਗੀਆਂ ਸਾਰੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਦੇਖਣ ਦੇ ਲਈ, ਤੇ ਜਿਨ੍ਹਾਂ ਦਾ ਇੱਥੇ ਛੁਟਕਾਰਾ ਪੈਂਦਾ ਹੈਗਾ। ਦੇਖ ਲਵੋ, ਕੰਟੈਕਟ ਨੰਬਰ ਆ ਜਿਹੜਾ ਉਹ ਨੋਟ ਕਰ ਲਓ ਬਾਬਾ ਬਲਕਾਰ ਸਿੰਘ ਜੀ ਦਾ, ਪਚਾਨਵੇਂ ਨੌ ਚੌਵੀ, ਨੋਟ ਕਰੀ ਚਲੋ ਦੋਸਤੋ, ਪਚਾਨਵੇਂ ਨੌ ਚੌਵੀ ਪੈਂਹਠ ਜ਼ੀਰੋ ਬਾਰਾਂ, ਪਚਾਨਵੇਂ ਨੌ ਚੌਵੀ ਪੈਂਹਠ ਜ਼ੀਰੋ ਬਾਰਾਂ ਬਾਬਾ ਬਲਕਾਰ ਸਿੰਘ ਜੀ। ਸੇਵਾਦਾਰ ਬੰਟੀ ਵਰਮਾ, ਉਹਨਾਂ ਦਾ ਵੀ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਅੱਸੀ ਅਠੱਤਰ ਇੱਕ ਚੌਵੀ, ਅਠਾਨਵੇਂ ਸੱਤ ਅੱਸੀ ਅਠੱਤਰ ਇੱਕ ਚੌਵੀ। ਇਹ ਦੋ ਨੰਬਰਾਂ ਦੇ ਕੰਟੈਕਟ ਕਰਕੇ ਵੀ ਤੁਸੀਂ ਇੱਥੋਂ ਦੀ ਕਰੰਟ ਲੋਕੇਸ਼ਨ ਹੈ ਜਿਹੜੀ ਮੈਪ ਦੇ ਥਰੂ ਉਹ ਵੀ ਤੁਸੀਂ ਮੰਗਵਾ ਸਕਦੇ ਹੋਗੇ, ਜੇ ਗੱਡੀਆਂ ਕਾਰਾਂ ਤੇ ਆਪਣੇ ਵਹੀਕਲਾਂ ਤੇ ਆ ਰਹੇ ਹੋਗੇ। ਤੇ ਬਾਕੀ ਜੋ ਸੰਗਤ ਹੁਣ ਤੁਸੀਂ ਦੇਖ ਰਹੇ ਹੋਗੇ ਜਿਨ੍ਹਾਂ ਦੇ ਝਾੜਾ ਲਗਾ ਰਹੇ ਨੇ ਬਾਬਾ ਬਲਕਾਰ ਸਿੰਘ ਜੀ, ਸੇਵਾਦਾਰ ਨੇ ਜਿਹੜੇ ਇੱਥੋਂ ਦੇ ਮੇਨ ਮੁੱਖ ਨੇਗੇ, ਜਿਨ੍ਹਾਂ ਨੂੰ ਗੱਦੀ ਮਿਲੀ ਵੀ ਹੈ ਹੁਣ ਇੱਥੋਂ ਦੀ, ਤਾਂ ਉਹ ਹੁਣ ਝਾੜਾ ਲਗਾ ਰਹੇ ਨੇਗੇ। ਤਾਂ ਝਾੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜੋ ਸੰਗਤ ਇੱਥੇ ਆਈ ਵੀ ਹੈ ਕਰਹਾਲੀ ਸਾਹਿਬ, ਇਹ ਕਰਹਾਲੀ ਸਾਹਿਬ ਪਿੰਡ ਦਾ ਨਾਮ ਆ ਜੀ। ਪਟਿਆਲਾ ਜ਼ਿਲ੍ਹੇ ਤੋਂ, ਇਹ ਪਟਿਆਲਾ ਸ਼ਹਿਰ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਹੈਗਾ। ਜੇਕਰ ਤੁਸੀਂ ਆ ਰਹੇ ਹੋ ਸਮਾਣਾ ਸ਼ਹਿਰ ਸ਼ਹਿਰ ਦੇ ਵੱਲੋਂ ਤਾਂ ਸਮਾਣੇ ਤੋਂ ਪਊਗਾ ਦੋਸਤੋ ਤੁਹਾਨੂੰ ਇਹ ਪੰਦਰਾਂ ਕਿਲੋਮੀਟਰ। ਪੰਜ ਐਤਵਾਰ ਤੁਸੀਂ ਆਉਣਾਗਾ ਦਰਬਾਰ ਦੇ ਉੱਤੇ, ਪੰਜ ਐਤਵਾਰ ਆ ਕੇ ਚੌਂਕੀ ਭਰਨੀ ਹੈਗੀ। ਰਹਿਣ ਸਹਿਣ, ਨਹਾਉਣ ਧੋਣ, ਖਾਣ ਪੀਣ ਦਾ ਫੁੱਲ ਅਰੇਂਜਮੈਂਟ ਆ। ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਤਾ ਜਾਣਾ, ਨਾ ਹੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਇੱਥੇ ਕੋਈ ਤਾਗਾ ਤਵੀਤ ਕਰਕੇ ਦਿੱਤਾ ਜਾਵੇਗਾ, ਨਾ ਹੀ ਤੁਹਾਨੂੰ ਕਿਸੇ ਵੀ ਧਰਮ ਦੇ ਨਾਲੋਂ ਤੋੜ ਕੇ ਆਪਣੇ ਕਿਸੇ ਵੱਖਰੇ ਧਰਮ ਦੇ ਨਾਲ ਵੀ ਨਹੀਂ ਇੱਥੇ ਜੋੜਿਆ ਜਾਵੇਗਾ, ਨਾ ਹੀ ਤੁਹਾਨੂੰ ਕਿਸੇ ਕੋਈ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਵੇਗਾ। ਸਿਰਫ ਇੱਥੇ ਕਰਮਾਂ ਵਾਲੀ ਇਸ ਜਗ੍ਹਾ ਦੇ ਉੱਪਰ ਇਹ ਝਾੜਾ ਲਗਵਾਉਣ ਦੇ ਨਾਲ ਹੀ ਤੁਸੀਂ ਦੋਸਤੋ ਇੱਥੇ ਅਨੇਕਾਂ ਬਿਮਾਰੀਆਂ ਤੋਂ ਆਪਣੀਆਂ ਤੋਂ ਛੁਟਕਾਰਾ ਪਾ ਲਵੋਗੇ। ਫੁੱਲ ਵਰਗਾ ਤੁਹਾਡਾ ਸਰੀਰ ਹੌਲਾ ਹੋ ਜਾਵੇਗਾ। ਵੀਡੀਓ ਨੂੰ ਜ਼ਰੂਰ ਚੱਲਦੀ ਚੱਲਦੀ ਨੂੰ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਕਿਉਂਕਿ ਤੁਹਾਨੂੰ ਪਤਾ ਵੀ ਪੂਰੇ ਵਰਲਡ ਦੇ ਵਿੱਚ ਹਨਾ ਹਰ ਇੱਕ ਇਨਸਾਨ ਬਿਮਾਰੀਆਂ ਦੇ ਨਾਲ ਘਿਰਿਆ ਹੋਇਆ, ਹਰ ਇੱਕ ਇਨਸਾਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਰੋਗ ਲੱਗਿਆ ਹੋਇਆ ਹੈਗਾ। ਤਾਂ ਇਹ ਉਹ ਭਾਗਾਂ ਵਾਲੀ ਜਗ੍ਹਾ ਹੈਗੀ ਜਿਹਦੀ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ। ਕਿ ਮੈਂ ਪੇਡ ਪ੍ਰਮੋਸ਼ਨ ਨਹੀਂ ਇਹ ਕਰ ਰਿਹਾ, ਸਿਰਫ ਸੇਵਾ ਤੌਰ ਤੇ ਆਪਾਂ ਕਰ ਰਹੇ ਹਾਂ। ਸਾਰਾ ਆਲੇ ਦੁਆਲੇ ਪਤਾ ਕਰਿਆ, ਪ੍ਰੋਪਰ ਜਾਣਕਾਰੀ ਲੈਤੀ ਕਿ ਵਾਕਿਆ ਇਸ ਜਗ੍ਹਾ ਦੇ ਉੱਪਰ ਜੋ ਵੀ ਮਨੋਕਾਮਨਾ ਆਪਣੇ ਮਨ ਦੀ ਹੁੰਦੀ ਹੈਗੀ ਜਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਬਿਮਾਰੀ, ਉਹਦਾ ਇੱਥੇ ਜੜ੍ਹ ਤੋਂ ਇਲਾਜ ਆ ਸਿਰਫ ਇੱਕ ਇਹ ਜਿਹੜਾ ਬਾਬਾ ਜੀ ਸੇਵਾਦਾਰ ਹੁਣ ਬਾਬਾ ਬਲਕਾਰ ਸਿੰਘ ਜੀ ਝਾੜਾ ਕਰ ਰਹੇ ਨੇ, ਇਹ ਸਿਰਫ ਇੱਕ ਝਾੜੇ ਦੇ ਨਾਲ ਹੀ ਇੱਥੋਂ ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਪੈ ਜਾਂਦਾ। ਲਾਈਨ ਬਹੁਤ ਵੱਡੀ ਲੱਗੀ ਵੀ ਤੁਹਾਨੂੰ ਦਿਖ ਰਹੀ ਹੈਗੀ। ਥੋੜ੍ਹਾ ਜਿਹਾ ਆਪਾਂ ਫਾਸਟ ਵੀਡੀਓ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਹਾਡੇ ਵੀ ਸਮੇਂ ਦੀ ਬਚਤ ਆ ਜਿਹੜੀ ਉਹ ਕਰ ਸਕੀਏ ਆਪਾਂ। ਐਡਰੈਸ ਜੇਕਰ ਤੁਸੀਂ ਦੁਬਾਰਾ ਨੋਟ ਕਰਨਾ ਇਸ ਜਗ੍ਹਾ ਦਾ, ਦੁਬਾਰਾ ਨੋਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਥੇ ਜਿਹੜੀਆਂ ਬਿਮਾਰੀਆਂ ਨੇ, ਮੇਨ ਵੱਡੀਆਂ ਬਿਮਾਰੀਆਂ ਨੇ, ਉਹ ਦੇਖ ਲਓ ਵੀ ਇੱਥੇ ਜਿਨ੍ਹਾਂ ਦਾ ਇੱਥੇ ਜੜ੍ਹ ਤੋਂ ਇਲਾਜ ਸਿਰਫ ਪੰਜ ਐਤਵਾਰ ਆਉਣ ਦੇ ਨਾਲ ਤੁਹਾਡੀਆਂ ਬਿਮਾਰੀਆਂ ਨੇ ਜਿਹੜੀਆਂ ਛੂਹ ਮੰਤਰ ਹੋ ਜਾਣਗੀਆਂ। ਵੱਡੀ ਬਿਮਾਰੀ ਦਾ ਜਿਹਦਾ ਤੁਹਾਨੂੰ ਪਤਾ ਵੀ ਨਾਂ ਲੈਣ ਤੋਂ ਵੀ ਡਰ ਲੱਗਦਾ ਰਹਿੰਦਾ ਹੈਗਾ, ਕੈਂਸਰ। ਕੈਂਸਰ ਦੀ ਬਿਮਾਰੀ ਦਾ ਇੱਥੇ ਇਲਾਜ ਸਿਰਫ ਇੱਕ ਝਾੜੇ ਦੇ ਨਾਲ। ਗਠੀਏ ਦੀ ਬਿਮਾਰੀ ਦਾ ਇਲਾਜ ਸਿਰਫ ਇੱਕ ਝਾੜੇ ਦੇ ਨਾਲ। ਅੱਖਾਂ ਦੀ ਰੌਸ਼ਨੀ ਚਲੀ ਗਈ ਹੋਵੇ, ਐਨਕਾਂ ਲੱਗੀਆਂ ਹੋਣ, ਉਹਨਾਂ ਤੋਂ ਛੁਟਕਾਰਾ ਸਿਰਫ ਇੱਕ ਝਾੜੇ ਦੇ ਨਾਲ। ਮਿੱਠਾ ਖਾਣ ਨੂੰ ਤਰਸ ਰਹੇ ਹੋਗੇ, ਸ਼ੂਗਰ ਹੋ ਚੁੱਕਿਆ ਗਾ, ਸ਼ੂਗਰ ਦੀ ਬਿਮਾਰੀ ਦਾ ਇਲਾਜ ਸਿਰਫ ਇੱਕ ਝਾੜੇ ਦੇ ਨਾਲ। ਖਵਾਉਣਾ ਕੀ ਆ ਬਾਬਾ ਜੀ ਨੇ, ਇੱਕ ਤੁਹਾਨੂੰ ਮਿੱਠਾ ਲੱਡੂ ਖਵਾਇਆ ਜਾਵੇਗਾ। ਦੇਖ ਲਓ, ਮਿੱਠੇ ਦੇ ਨਾਲ ਸ਼ੂਗਰ ਨੂੰ ਇਸ ਜਗ੍ਹਾ ਦੇ ਉੱਪਰ ਖਤਮ ਕੀਤਾ ਜਾਵੇਗਾ। ਸ਼ੂਗਰ ਦਾ ਇਲਾਜ, ਹੋਰ ਜੋੜਾਂ ਦੇ ਦਰਦ, ਕੋਈ ਵੀ ਕਿਸੇ ਤਰ੍ਹਾਂ ਦੀ ਸਰੀਰਕ ਬਿਮਾਰੀ ਆ, ਆ ਜਾਓ ਭਲਿਓ ਲੋਕੋ, ਇੱਕ ਵਾਰ ਆ ਕੇ ਤਾਂ ਦੇਖ ਲਵੋ ਯਾਰ। ਕਿਹੜਾ ਇੱਥੇ ਤੁਹਾਡੇ ਤੋਂ ਕੋਈ ਪੈਸਾ ਮੰਗ ਰਿਹਾ ਹੈਗਾ ਕੋਈ? ਜਮਾਂ ਬਿਲਕੁਲ ਇੱਕ ਝਾੜੇ ਦੇ ਨਾਲ ਇੱਥੇ ਬਖਸ਼ ਹੋਈ ਵੀ ਹੈਗੀ। ਕਿਸੇ ਵੀ ਤਰ੍ਹਾਂ ਦੀ ਕੋਈ ਚਮਤਕਾਰੀ ਜਗ੍ਹਾ ਕਹੋ, ਕਿਸੇ ਤਰ੍ਹਾਂ ਦੀ ਕੋਈ ਸ਼ਕਤੀ ਵਾਲੀ ਜਗ੍ਹਾ ਕਰੋ ਵੀ ਜਿੱਥੇ ਤੁਸੀਂ ਦੇਖੋ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਤਾਗਾ ਤਵੀਤ ਨਹੀਂ ਦੇਣਾ, ਕੋਈ ਤੁਹਾਨੂੰ ਕੋਈ ਭਬੂਤੀਆਂ ਨਹੀਂ ਦੇਣੀਆਂ ਕਰਨੀਆਂ, ਸਿਰਫ ਇੱਕ ਝਾੜਾ ਲਾਉਣਾ ਤੁਹਾਡੇ, ਜਿਹੜਾ ਝਾੜਾ ਕੀ ਥੌਲਾ ਕਹਿ ਦਈਏ ਆਪਾਂ, ਇੱਕ ਹਥੌਲਾ ਪਾਉਣਾਗਾ ਬਾਬਾ ਬਲਕਾਰ ਸਿੰਘ ਨੇ, ਜਿਹਦੇ ਨਾਲ ਕਿ ਤੁਹਾਡੀਆਂ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਹੋਣਗੀਆਂ ਸੂਮੰਤਰ। ਤੇ ਹੁਣ ਜਿਹੜਾ ਨੰਬਰ ਆ ਇੱਕ ਵਾਰੀ ਫੇਰ ਨੋਟ ਕਰ ਲਓ, ਤੁਹਾਨੂੰ ਨੰਬਰ ਬਾਬਾ ਬਲਕਾਰ ਸਿੰਘ ਜੀ ਦਾ। ਰਾਤ ਨੂੰ ਦਸ ਵਜੇ ਤੋਂ ਬਾਅਦ ਕਾਲ ਨਹੀਂ ਕਰਨੀ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਤੁਸੀਂ ਦੋਸਤੋ ਨੌ ਵਜੇ ਤੱਕ ਕਾਲ ਤੇ ਗੱਲ ਕਰ ਸਕਦੇ ਹੋਗੇ ਫੋਨ ਲਾ ਕੇ ਬਾਬਾ ਬਲਕਾਰ ਸਿੰਘ ਜੀ ਦੇ ਨਾਲ। ਪਚਾਨਵੇਂ ਨੌ ਚੌਵੀ ਪੈਂਹਠ ਜ਼ੀਰੋ ਬਾਰਾਂ, ਪਚਾਨਵੇਂ ਨੌ ਚੌਵੀ ਪੈਂਹਠ ਜ਼ੀਰੋ ਬਾਰਾਂ। ਤੇ ਸੇਵਾਦਾਰ ਬੰਟੀ ਵਰਮਾ ਜੀ ਦਾ ਨੰਬਰ ਆ ਜਿਹੜਾ, ਇਹਨਾਂ ਦੇ ਨਾਲ ਵੀ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ ਤੁਸੀਂ ਕਾਲ ਤੇ ਗੱਲ ਕਰ ਸਕਦੇ ਹੋ ਫੋਨ ਤੇ। ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਸੱਤ ਅੱਸੀ ਅਠੱਤਰ ਇੱਕ ਚੌਵੀ, ਅਠਾਨਵੇਂ ਸੱਤ ਅੱਸੀ ਅਠੱਤਰ ਇੱਕ ਚੌਵੀ। ਸੰਗਤ ਆ ਜਿਹੜੀ ਤੁਸੀਂ ਦੇਖ ਲਵੋ, ਆਰਤੀ ਦੇ ਸਮਾਂ ਟਾਈਮ ਦੀ ਵੀਡੀਓ ਦਿਖਾ ਰਹੇ ਹਾਂਗੇ, ਵੱਡੀ ਲੌਂਗ ਵੀਡੀਓ ਆਪਾਂ ਪਹਿਲਾਂ ਜੋ ਸੰਗਤਾਂ ਦੇ ਇੱਥੋਂ ਇਲਾਜ ਹੋਏ ਨੇਗੇ, ਜੋ ਚੌਂਕੀਆਂ ਭਰਨ ਆ ਰਹੇ ਨੇ ਪੰਜ ਪੰਜ ਐਤਵਾਰ ਆਪਣੀਆਂ, ਉਹਨਾਂ ਦੀ ਆਪਾਂ ਸਾਰੀ ਫੁੱਲ ਵੀਡੀਓ ਪਾਈ ਵੀ ਆ ਪਹਿਲਾਂ, ਉਹ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੁਬਾਰਾ ਵੀਡੀਓ ਇਸੇ ਕਰਕੇ ਪਾਈ ਹੈਗੀ ਕਿ ਇੱਕ ਤਾਂ ਸੇਵਾਦਾਰ ਤੇ ਬਾਬਾ ਜੀ ਨੂੰ ਤੁਸੀਂ ਰਾਤ ਨੂੰ ਦਸ ਵਜੇ ਤੋਂ ਬਾਅਦ ਕਾਲ ਨਹੀਂ ਕਰਨੀ ਸੰਗਤ ਜੀ, ਤੇ ਇੱਕ ਤੁਸੀਂ ਆਉਣਾ ਸਿਰਫ ਚਾਹੇ ਐਤਵਾਰ ਆ ਜਾਓ ਚਾਹੇ ਸ਼ਨੀਵਾਰ ਆ ਜਾਓ, ਐਤਵਾਰ ਰਾਤ ਕੱਟਣੀ ਪਵੇਗੀ, ਰਾਤ ਦੀ ਚੌਂਕੀ ਹੈ ਜਿਹੜੀ ਭਰਨੀ ਪਵੇਗੀ। ਕੰਟੀਨਿਊ ਪੰਜ ਐਤਵਾਰ ਚੌਂਕੀਆਂ ਭਰਨੀਆਂ ਨੇਗੀਆਂ, ਪੰਜ ਐਤਵਾਰ ਝਾੜਾ ਲੱਗੇਗਾ। ਆਉਂਦੇ ਹੋਏ ਤੁਸੀਂ ਪ੍ਰਸਾਦ ਆਪਣਾ ਲੈ ਕੇ ਆਉਣਾਗਾ, ਜੋਤਾਂ ਦੇ ਵਿੱਚ ਪਾਉਣ ਦੇ ਲਈ ਦੇਸੀ ਘੀ ਹੈ ਜਿਹੜਾ ਉਹ ਆਪਣੀ ਸਰਧਾ ਮੁਤਾਬਕ ਲੈ ਕੇ ਆਉਣਾਗਾ। ਹੋਰ ਤੁਹਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਇੱਥੇ ਕੁਝ ਮੰਗਿਆ ਕਰਿਆ ਨਹੀਂ ਜਾਵੇਗਾ। ਇਹ ਇੱਕ ਮਠਿਆਈ ਦਾ ਪ੍ਰਸਾਦ ਉਹਦੀ ਸੁੱਖਣਾ ਸੁੱਖਣੀ ਪੈਂਦੀ ਹੈਗੀ ਤੇ ਜੋ ਦੇਸੀ ਘੀ ਆ ਉਹਦੀ ਵੀ ਸੁੱਖ ਸੁੱਖਣੀ ਪੈਂਦੀ ਆ। ਸਰਦਾ ਮੁਤਾਬਕ ਆਪਣਾ ਕਿਲੋ, ਦੋ ਕਿਲੋ, ਪੰਜ ਕਿਲੋ, ਦਸ ਕਿਲੋ ਤੁਹਾਡੀ ਇੱਛਾ ਹੈਗੀ, ਜਿੰਨਾ ਤੁਸੀਂ ਕਰ ਸਕਦੇ ਹੋਗੇ। ਆਪਣੇ ਜਦੋਂ ਤੁਹਾਡੇ ਇਲਾਜ ਦਾ ਫਰਕ ਪਏਗਾ, ਤੁਹਾਨੂੰ ਲੱਗਿਆ ਵੀ ਹਾਂ ਮੈਂ ਬਿਮਾਰੀ ਤੋਂ ਛੁਟਕਾਰਾ ਪਾ ਚੁੱਕਿਆ ਗਾ, ਉਦੋਂ ਤੁਸੀਂ ਇੱਥੇ ਆ ਕੇ ਚੜਾਉਣਾ ਗਾ, ਉਦੋਂ ਤੁਸੀਂ ਇੱਥੇ ਆ ਕੇ ਅਰਦਾਸ ਕਰਵਾਉਣੀ ਆ। ਉਦੋਂ ਪਹਿਲਾਂ ਕੁਛ ਵੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ। ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਫੁੱਲ ਅਰੇਂਜਮੈਂਟ ਤੁਹਾਨੂੰ ਮਿਲੇਗਾ, ਚਾਹੇ ਬੀਬੀਆਂ ਭੈਣਾਂ ਹੋਣ ਚਾਹੇ ਭਰਾ ਹੋਣ, ਰਹਿਣ ਸਹਿਣ ਦਾ ਫੁੱਲ ਅਰੇਂਜਮੈਂਟ ਹੈਗਾ ਇੱਥੇ। ਔਰਤਾਂ ਦਾ ਅਲੱਗ, ਮਰਦਾਂ ਦਾ ਅਲੱਗ। ਲੰਗਰ ਆ ਜਿਹੜੇ ਉਹ ਅਟੁੱਟ ਵਰਤਦੇ ਨੇਗੇ। ਲੰਗਰਾਂ ਦੇ ਵਿੱਚ ਸੇਵਾ ਜਿਹੜੀ ਉਹ ਤੁਸੀਂ ਜ਼ਰੂਰ ਕਰਨੀ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ ਵਾਹਿਗੁਰੂ ਨੇ, ਪ੍ਰਮਾਤਮਾ ਨੇ ਦੁੱਧ ਦੀਆਂ ਦਾਤਾਂ ਬਖਸ਼ੀਆਂ ਹੋਈਆਂ ਨੇ, ਤਾਂ ਜ਼ਰੂਰ ਆਉਂਦੇ ਹੋਏ ਦੁੱਧ ਲੈ ਕੇ ਆਇਆ ਕਰੋ, ਕਿਉਂਕਿ ਦੁੱਧ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ ਚਾਹ ਪਾਣੀ ਦੇ ਲਈ ਲੰਗਰਾਂ ਦੇ ਵਿੱਚ। ਐਡਰੈਸ ਤੁਹਾਨੂੰ ਆਪਾਂ ਫੇਰ ਦੁਬਾਰਾ ਸਮਝਾ ਦਿੰਦੇ ਹਾਂ। ਐਡਰੈਸ ਸਮਝਾਉਣ ਤੋਂ ਪਹਿਲਾਂ ਮੇਰੀ ਇੱਕੋ ਹੀ ਗੁਜ਼ਾਰਿਸ਼ ਆ ਦੋਸਤੋ ਤੁਹਾਨੂੰ ਕਿ ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜ਼ਰੂਰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਜੋ ਕਿ ਤੁਸੀਂ ਵੀ ਪੁੰਨ ਦੇ ਭਾਗੀ ਹੋ ਸਕੋ ਹਨਾ। ਕਿਸੇ ਨਾ ਕਿਸੇ ਭਰਾ ਉਹਨਾਂ ਮਾਤਾਵਾਂ ਤੱਕ ਜਾਵੇ ਜਿਨ੍ਹਾਂ ਨੂੰ ਕਿਸੇ ਨੂੰ ਕੈਂਸਰ ਦੀ ਬਿਮਾਰੀ, ਸ਼ੂਗਰ ਦੀ ਬਿਮਾਰੀ, ਅੱਖਾਂ ਦੀ ਰੌਸ਼ਨੀ ਚਲੀ ਗਈ ਹੋਵੇ, ਗਠੀਆ ਹੋਇਆ ਹੋਵੇ, ਤਾਂ ਉਹਨਾਂ ਤੱਕ ਜਦੋਂ ਇਹ ਵੀਡੀਓ ਜਾਵੇ ਤਾਂ ਯਾਰ ਭਰਾਵੋ ਵੀਡੀਓ ਤਾਂ ਕਹਿਣਾ ਵੀ ਇੰਨੀ ਜ਼ਿਆਦਾ ਸ਼ੇਅਰ ਕਰਿਓ ਕਿ ਉਹ ਵੀ ਵਿਚਾਰੇ ਇਹਨਾਂ ਤੋਂ ਛੁਟਕਾਰਾ ਪਾ ਸਕਣ। ਜਿਹੜੀਆਂ ਕਿ ਨਿਗਾਹ ਤੇ ਚਲੀ ਜਾਵੇ, ਉਹ ਤੋਂ ਬਾਅਦ ਐਨਕਾਂ ਲਾਈਆਂ ਹੁੰਦੀਆਂ ਨੇ, ਉਹ ਐਨਕਾਂ ਇੱਥੇ ਆ ਕੇ ਉਹਨਾਂ ਨੂੰ ਉਹ ਉਤਾਰ ਸਕਣ। ਦੇਖ ਲਓ ਕਿੰਨੀਆਂ ਪਈਆਂ ਨੇ ਇੱਥੇ, ਟਰੱਕਾਂ ਦੇ ਟਰੱਕ ਐਨਕਾਂ ਦੇ ਦੇਖੇ ਮੈਂ ਪਏ ਇੱਥੇ, ਉਹ ਬਿਲਟਾਈਆਂ ਦੇ ਪਏ ਦੇਖੇ ਇੱਥੇ। ਜਗ੍ਹਾ ਬਹੁਤ ਖੁੱਲੀ ਡੁੱਲੀ ਆ, ਪਾਰਕਿੰਗ ਦਾ ਫੁੱਲ ਪ੍ਰਬੰਧ ਹੈਗਾ, ਗੱਡੀਆਂ ਕਾਰਾਂ ਲਿਆਉਣ ਦਾ। ਪਿੰਡ ਤੋਂ ਬਾਹਰ-ਬਾਹਰ ਇਹ ਜਗ੍ਹਾ ਗੀ। ਜਦੋਂ ਤੁਸੀਂ ਕਰਹਾਲੀ ਸਾਹਿਬ ਪਿੰਡ ਦੇ ਵਿੱਚ ਐਂਟਰ ਹੋਵੋਗੇ, ਬਾਹਰ-ਬਾਹਰ ਖੇਤਾਂ ਦੇ ਵਿੱਚ ਤੁਹਾਨੂੰ ਇਹ ਜਗ੍ਹਾ ਬਣੀ ਵੀ ਨਜ਼ਰ ਆਵੇਗੀ। ਬਹੁਤ ਵੱਡੀ ਜਗ੍ਹਾ ਬਣੀ ਵੀ ਹੈਗੀ ਇਹ। ਪਟਿਆਲੇ ਤੋਂ ਤੁਹਾਨੂੰ ਦੱਸਿਆ ਦੋਸਤੋ ਅਠਾਰਾਂ ਕਿਲੋਮੀਟਰ, ਸਮਾਣੇ ਤੋਂ ਹੈਗਾ ਪੰਦਰਾਂ ਕਿਲੋਮੀਟਰ। ਬੱਸਾਂ ਤੇ ਆਉਣ ਵਾਲੀਆਂ ਮਾਤਾਵਾਂ ਭੈਣਾਂ ਨੂੰ ਦੱਸ ਦਈਏ, ਅਠੱਤੀ ਨੰਬਰ ਤੀਆ ਆਠਾ ਤੀਆ ਆਠਾ ਤੀਆ ਆਠਾ, ਅਠੱਤੀ ਨੰਬਰ ਕਾਊਂਟਰ ਦੇ ਉੱਤੋਂ ਤੁਹਾਨੂੰ ਬੱਸ ਕਰਹਾਲੀ ਸਾਹਿਬ ਵਾਲੀ ਮਿਲੂਗੀ। ਤਾਂ ਉਸ ਬੱਸ ਦੇ ਵਿੱਚ ਬੈਠ ਕੇ ਕਰਹਾਲੀ ਸਾਹਿਬ ਤੁਸੀਂ ਇਸ ਜਗ੍ਹਾ ਦੇ ਉੱਪਰ, ਇਸ ਪਵਿੱਤਰ ਜਗ੍ਹਾ ਦੇ ਉੱਪਰ, ਇਸ ਸ਼ਕਤੀ ਵਾਲੀ ਜਗ੍ਹਾ ਦੇ ਉੱਪਰ, ਇਸ ਚੰਗ ਚਮਤਕਾਰੀ ਜਗ੍ਹਾ ਦੇ ਉੱਪਰ ਤੁਸੀਂ ਆ ਕੇ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋਗੇ। ਆਉਣ ਦਾ ਸਮਾਂ ਜਿਹੜਾ ਤੁਹਾਨੂੰ ਦੱਸਿਆ ਹੋਇਆਗਾ ਐਤਵਾਰ, ਐਤਵਾਰ ਚੌਂਕੀ ਲੱਗਦੀ ਹੈਗੀ ਇੱਥੇ, ਰਾਤ ਦੀ ਚੌਂਕੀ ਲੱਗਦੀ ਹੈਗੀ, ਰਾਤ ਨੂੰ ਰਹਿਣਾ ਪਵੇਗਾ। ਨਾ ਕਿ ਰਾਤ ਨੂੰ ਚੌਂਕੀ ਦੇ ਵਿੱਚ ਤੁਹਾਡੀ ਕੋਈ ਪੁੱਛ ਵਗੈਰਾ ਨਹੀਂ ਕੱਢਣੀ, ਸਿਰਫ ਰਾਤ ਦੇ ਤੁਸੀਂ ਇੱਥੇ ਆਪਣੀ ਹਾਜ਼ਰੀ ਲਵਾ ਕੇ ਜਾਣੀ ਆ। ਇੱਕ ਰਾਤ ਇੱਥੇ ਰਹਿ ਕੇ ਜਾਣਾ ਪੈਂਦਾ ਹੈਗਾ, ਹਾਜ਼ਰੀ ਲਵਾ ਕੇ ਜਾਣੀ ਪੈਂਦੀ ਆ। ਪੰਜ ਐਤਵਾਰ ਹਾਜ਼ਰੀ ਲਵਾਉਣੀ ਪੈਂਦੀ ਆ, ਤਾਂ ਉਸ ਤੋਂ ਬਾਅਦ ਤੁਹਾਡਾ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ। ਸ਼ੂ ਮੰਤਰ ਕਰ ਦਿਓ ਦੱਬ ਕੇ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਫੋਲੋ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਚੈਨਲ ਨੂੰ ਕਰਿਓ ਫੋਲੋ। ਮਿਲਾਂਗੇ ਨਵੀਂ ਵੀਡੀਓ ਨਵੀਂ ਅਪਡੇਟ ਦੇ ਨਾਲ। ਦੇਵੋ ਪੀਬੀ ਉੱਨੀ ਬਲੈਕ ਡੀ ਨੂੰ ਦੋਸਤੋ ਇਜਾਜ਼ਤ, ਸਤਿ ਸ੍ਰੀ ਅਕਾਲ।